ਜਿਹੜੀਆਂ ਚਾਰ ਪੰਜ ਬੈਟਰੀਆਂ ਭਾਜੀ, ਵੱਧ ਤੋਂ ਵੱਧ ਉਹ ਸਾਲ ਸਾਲ ਤੋਂ ਦੋ ਚਾਰ ਮਹੀਨੇ ਉੱਪਰ ਥੱਲੇ ਕੱਢ ਕੇ ਡੈੱਡ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਜਿਸ ਬੰਦੇ ਨੇ ਉਹ ਗੱਡੀ ਲਈ ਹੋਵੇ ਸੋਲਾਂ ਤੋਂ ਸਤਾਰਾਂ ਹਜ਼ਾਰ ਰੁਪਈਆ ਦੁਬਾਰਾ ਲਗਾਉਣਾ।
ਜੀ,
ਕੋਈ ਪੱਚੀ ਹਜ਼ਾਰ ਦੀ, ਕੋਈ ਤੀਹ ਹਜ਼ਾਰ ਦੀ, ਕੋਈ ਪੈਂਤੀ ਹਜ਼ਾਰ ਦੀ, ਚਾਹੇ ਉਹ ਲੈਡ ਐਸਿਡ battery ਹੋਵੇ, ਚਾਹੇ ਲਿਥੀਅਮ ਹੋਵੇ, ਉਹ ਫਟਣੀ ਫਟਣੀ ਆ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, welcome in turban talks. ਜਿਵੇਂ ਜਿਵੇਂ ਸਮਾਂ ਬਦਲ ਰਿਹਾ ਆ, ਸਾਡੀਆਂ ਡੇ ਟੂ ਡੇ ਲਾਈਫ ਦੀਆਂ ਚੀਜ਼ਾਂ ਦੇ ਵਿੱਚ ਵੀ ਬੜੀ ਤਬਦੀਲੀ ਆ ਰਹੀ ਹੈ। ਸਮੇਂ ਦੇ ਨਾਲ ਆਟੋਮੋਬਾਈਲ ਇੰਡਸਟਰੀ ਨੇ ਵੀ ਕਾਫੀ ਤਰੱਕੀ ਕੀਤੀ ਹੈ। ਹੁਣ ਉਹਨਾਂ ਨੇ ਜਿਵੇਂ ਕਿ ਨਵੀਆਂ ਇਲੈਕਟ੍ਰਿਕ ਸਕੂਟੀਆਂ ਜਿਹੜੀਆਂ ਲਾਂਚ ਕੀਤੀਆਂ ਤੇ ਇਲੈਕਟ੍ਰਿਕ ਜਿਹੜੇ ਈ ਰਿਕਸ਼ੇ ਆ ਇਹ ਲਾਂਚ ਕੀਤੇ ਆ। ਇਹਦਾ ਟ੍ਰੈਂਡ ਬਹੁਤ ਵੱਧ ਰਿਹਾ ਜੀ ਦਿਨ ਬ ਦਿਨ। ਲੋਕੀ ਇਹਦੇ 'ਚ ਆਪਣਾ ਇੰਟਰਸਟ ਦਿਖਾ ਰਹੇ ਨੇ ਤੇ ਇਹਨੂੰ ਲਾਈਕ ਕਰ ਰਹੇ ਆ, ਇਹਨੂੰ ਚਲਾਉਣਾ, ਇਹਨੂੰ ਖਰੀਦਣਾ। ਸੋ ਅੱਜ ਅਸੀਂ ਖੜੇ ਆ ਜੀ ਕਪੂਰਥਲੇ, ਕਪੂਰਥਲੇ ਨਿਊ ਭਾਟੀਆ ਦੇਖ ਸਕਦੇ ਹੋ ਮੇਰੇ ਪਿੱਛੇ ਨਿਊ ਭਾਟੀਆ ਆਟੋਮੋਬਾਈਲਸ ਵਾਲਿਆਂ ਦੇ ਵੀਰ ਦੇ ਕੋਲ ਇਲੈਕਟ੍ਰਿਕ ਸਕੂਟੀਆਂ ਐਂਡ ਈ ਰਿਕਸ਼ਾ ਹੈਗਾ ਆ। ਵੀਰ ਹਰਵਿੰਦਰ ਸਿੰਘ ਲਾਡੀ, ਅੱਜ ਭਾਜੀ ਲਾਡੀ ਭਾਈ ਨਾਲ ਮਿਲਾਂਗੇ, ਨਾਲੇ ਜਾਣਕਾਰੀ ਲਵਾਂਗੇ ਸਾਰੀ ਕਿ ਕੀ ਉਹਨਾਂ ਦੇ ਕੋਲ ਪ੍ਰੋਡਕਟ ਆ ਤੇ ਕਿਵੇਂ ਕਿਵੇਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਹੈਲਪਫੁਲ ਹੋ ਰਿਹਾ ਲੋਕਾਂ ਦੇ ਲਈ। ਕਪੂਰਥਲੇ ਤੋਂ ਜਦੋਂ ਆਪਾਂ ਸੁਲਤਾਨਪੁਰ ਰੋਡ ਤੇ ਜਾਣਾ ਤੇ ਚੁੰਗੀ ਲਾਗੇ ਵੀਰ ਦਾ ਸ਼ੋਰੂਮ ਆ, ਤੁਸੀਂ ਮੇਰੇ ਮਗਰ ਦੇਖ ਸਕਦੇ ਹੋ। ਆਜੋ ਤੁਸੀਂ ਮੇਰੇ ਨਾਲ, ਮੈਂ ਮਿਲਾਉਣਾ ਤੁਹਾਨੂੰ ਲਾਡੀ ਭਾਈ ਦੇ ਨਾਲ ਤੇ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਠੀਕ ਆ ਭਾਈ,
ਹਾਲ ਚਾਲ? ਧੰਨਵਾਦ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਵਾਸਤੇ, ਤੇ ਕਿਉਂਕਿ ਅੱਜ ਕੱਲ੍ਹ ਲਾਈਫ ਬਹੁਤ ਬਿਜ਼ੀ ਹੈ।
ਹਾਂਜੀ ਹਾਂਜੀ,
ਤੁਸੀਂ ਵੀ ਕੰਮਕਾਰ ਕਰ ਰਹੇ ਹੋ, ਫਿਰ ਵੀ ਚਲੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ, ਅੱਜ ਭਾਈ ਤੁਹਾਡੇ ਕੋਲ ਆਏ ਆ, ਇਹ ਜਿਹੜੀਆਂ ਨਵੀਆਂ ਪ੍ਰੋਡਕਟ ਲਾਂਚ ਹੋਇਆ, ਠੀਕ ਹੈ, ਇਹ ਬਹੁਤ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ ਰਹੀ ਹੈ ਚੀਜ਼ ਨਾ, ਲੋਕੀ ਪਸੰਦ ਵੀ ਕਰ ਰਹੇ ਨੇ ਇਹਨੂੰ।
ਹਾਂਜੀ,
ਮੈਂ ਵੀ ਅਸੀਂ ਵੀ ਹੁਣ ਰੋਡ ਤੇ ਵੀ ਦੇਖਿਆ ਕਾਫੀ ਲੋਕ ਜਿਹੜੇ ਆ ਪੈਟਰੋਲ ਵਾਲੀਆਂ ਚੀਜ਼ਾਂ ਤੋਂ ਸਵਿਚ ਹੋ ਕੇ ਇਹਨਾਂ ਇਲੈਕਟ੍ਰਿਕ ਚੀਜ਼ਾਂ ਵੱਲ ਆਪਣਾ ਇੰਟਰਸਟ ਦਿਖਾ ਰਹੇ ਆ।
ਹਾਂਜੀ ਹਾਂਜੀ।
ਕੋਸ਼ਿਸ਼ ਦੱਸਿਓ ਭਾਜੀ ਕਿ ਇਹ ਕਿਹੜਾ ਪ੍ਰੋਡਕਟ ਆ, ਕੀ ਇਹ ਬ੍ਰਾਂਡ ਨੇ, ਇਹਦੇ ਬਾਰੇ ਪੂਰੀ ਇਨਫੋਰਮੇਸ਼ਨ ਤੁਸੀਂ ਸਾਡੇ ਦਰਸ਼ਕਾਂ ਨੂੰ ਦਿਵੋ, ਸਾਨੂੰ ਵੀ ਦਿਵੋ, ਇਨਫੋਰਮੇਸ਼ਨ ਸ਼ੇਅਰ ਕਰੋ, ਪਤਾ ਲੱਗ ਸਕੇ ਲੋਕਾਂ ਨੂੰ।
ਭਾਜੀ ਆਪਣੇ ਕੋਲ ਹੈਗਾ ਏ ਵਨ ਦਾ ਬ੍ਰਾਂਡ।
ਠੀਕ ਹੈ।
ਏ ਵਨ ਦੀ ਤੁਸੀਂ ਸਾਈਕਲ ਬਾਰੇ ਵੀ ਪਤਾ ਹੋਣਾ ਤੁਹਾਨੂੰ, ਚੱਲਦੀ ਰਹੀ ਕਾਫੀ।
ਹਾਂ, ਬਹੁਤ ਔਰ ਕੰਮ ਕੀਤਾ ਪੰਜਾਬ ਨੇ, ਆਲ ਓਵਰ ਇੰਡੀਆ 'ਚ ਬਹੁਤ ਨਾਮ ਹੈ ਏ ਵਨ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਏ ਵਨ ਕੰਪਨੀ ਦੇ ਹੀ ਬ੍ਰਾਂਡ ਦੀਆਂ ਇਹ ਇਹ ਸਕੂਟੀਆਂ ਹੈਗੀਆਂ।
ਬਿਲਕੁਲ ਜੀ, ਬਿਲਕੁਲ। ਏ ਵਨ ਨਾਮ ਦਾ ਨਹੀਂ, ਵਾਕਈ ਕੁਆਲਿਟੀ ਉਹਦੀ ਏ ਵਨ ਆ।
ਹਾਂ, ਇਹ ਗੱਲ ਤਾਂ ਭਾਈ ਨੇ ਬਿਲਕੁਲ ਸਹੀ ਕਹੀ ਹੈ ਕਿ ਇਹਦੀ ਕੁਆਲਿਟੀ ਵੀ ਵਾਕਈ ਏ ਵਨ ਸੀਗੀ, ਕਿਉਂਕਿ ਪਹਿਲਾਂ ਸਾਈਕਲ ਚੱਲਦਾ ਰਿਹਾ ਤੇ ਲੋਕਾਂ ਨੇ ਬਹੁਤ ਪਸੰਦ ਵੀ ਕੀਤਾ ਏ ਵਨ ਦਾ ਸਾਈਕਲ। ਸੋ ਉਸੇ ਏ ਵਨ ਕੰਪਨੀ ਦਾ ਹੀ ਇਹ ਬ੍ਰਾਂਡ ਲਾਂਚ ਹੋਇਆ।
ਬਿਲਕੁਲ ਜੀ।
ਉਹਨਾਂ ਨੇ ਇਹਨੂੰ ਹੁਣ ਈ ਸਕੂਟੀਆਂ ਦੇ ਵਿੱਚ ਆਪਣਾ ਸ਼ੁਰੂ ਕੀਤਾ।
ਹਾਂਜੀ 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 ਹਾਂਜੀ।
ਤੇ ਭਾਜੀ ਫਿਰ ਇਹ ਤਾਂ ਇਹ ਭਰੋਸੇਯੋਗ ਬ੍ਰਾਂਡ ਆ।
ਬਿਲਕੁਲ ਜੀ, ਬਿਲਕੁਲ।
ਤੇ ਇਹਦੀ ਜਿਹੜੀ ਮੈਨੂਫੈਕਚਰਿੰਗ ਦਾ ਇਹ ਭਾਜੀ ਇੰਡੀਆ ਦੀ ਆ?
ਹਾਂਜੀ ਭਾਈ, ਮੇਡ ਇਨ ਇੰਡੀਆ ਆ।
ਅੱਛਾ, made in India, Hundred percent India.
hundred percent. ਹਾਂਜੀ ਹਾਂਜੀ।
ਠੀਕ ਆ। ਤੇ ਭਾਜੀ ਇਹਦੇ ਬਾਰੇ ਬਾਰੇ ਫਿਰ ਕੁਛ ਦੱਸੋ ਕਿ ਕਿੰਨੀ ਇਹ ਇਹ ਕੋਸਟ ਕਰਦੀ ਆ, ਇਹ ਕਿੰਨੀ ਕੁ ਚਾਰਜਿੰਗ, ਕੀ ਕੀ ਹਿਸਾਬ ਕਿਤਾਬ ਹੈ ਇਹਦਾ ਸਾਰਾ?
ਭਾਜੀ, ਕੋਸਟ ਦੇਖੋ ਜੀ, ਲਿਥੀਅਮ battery ਦੇ ਵਿੱਚ ਕੋਈ ਸੱਠ, ਪੈਂਹਠ, ਸੱਤਰ ਅਲੱਗ-ਅਲੱਗ ਪ੍ਰਾਈਸ ਆ ਲਿਥੀਅਮ battery ਵਿੱਚ।
ਹਾਂਜੀ ਠੀਕ ਹੈ। ਓਕੇ। ਅੱਛਾ, ਇਹ ਜਿਹੜੀਆਂ ਤੁਹਾਡੇ ਕੋਲ ਜਿੰਨੀਆਂ ਵੀ ਇਸ ਬ੍ਰਾਂਡ ਦੀਆਂ ਸਕੂਟੀਆਂ ਹੈਗੀਆਂ, ਇਹ ਲਿਥੀਅਮ battery?
ਲਿਥੀਅਮ battery ਆ।
ਇਹ ਇਹਦਾ ਥੋੜਾ ਬਹੁਤਾ ਇਹਦੇ ਬਾਰੇ ਦੱਸੋਗੇ ਮੈਨੂੰ ਕਿ ਲਿਥੀਅਮ battery ਕੀ ਹੁੰਦੀ ਹੈ?
ਭਾਜੀ, ਲਿਥੀਅਮ battery ਇਹਦੇ ਵਿੱਚ ਸੈੱਲ ਹੁੰਦੇ ਆ ਜੀ।
ਓਕੇ।
ਜਿੱਦਾਂ ਆਪਾਂ ਉਹ ਸੈੱਲ ਤਾਂ ਨਹੀਂ ਹੈਗੇ ਟਾਰਚਾਂ 'ਚ ਆਉਂਦੇ ਹੁੰਦੇ ਸੀ ਕਿਸੇ ਟਾਈਮ 'ਤੇ, ਮੋਟੇ ਮੋਟੇ ਸੈੱਲ ਆਉਂਦੇ ਹੁੰਦੇ ਸੀ, ਹਨਾ? ਇਹਦੇ ਵਿੱਚ ਵੀ ਲਾ ਲਓ ਤੁਸੀਂ ਉਸੇ ਟਾਈਪ ਦੇ ਆ, ਉਹ ਨਹੀਂ ਹੈਗੇ, ਹਨਾ? ਇਹ ਵੀ ਲਿਥੀਅਮ ਸੈੱਲ ਆ, ਉਹੀ ਜਿੱਦਾਂ ਕਿਸੇ ਵਿੱਚ ਦਸ ਆ, ਕਿਸੇ ਪੰਦਰਾਂ, ਕਿਸੇ ਵੀਹ, ਇਦਾਂ ਕਰਕੇ ਅਲੱਗ ਅਲੱਗ ਹੁੰਦੇ।
ਜਿੱਦਾਂ ਭਾਜੀ ਮੈਂ ਕਈਆਂ ਨਾਲ ਗੱਲਬਾਤ ਹੁੰਦੀ ਹੈ ਇਹਦੇ ਚੀਜ਼ਾਂ ਬਾਰੇ ਨਾ, ਤੇ ਉਹ ਦੱਸਦੇ ਕਿ ਚਾਰ ਪੰਜ ਬੈਟਰੀਆਂ ਪੈਂਦੀਆਂ ਨੇ, ਤੁਸੀਂ ਕਹਿ ਰਹੇ ਹੋ ਤੇ ਇੱਕ battery ਪੈਂਦੀ ਹੈ।
ਹਾਂਜੀ ਭਾਜੀ, ਲਿਥੀਅਮ battery ਸਿੰਗਲ ਆ, ਡਬਲ ਵੀ ਪੈ ਸਕਦੀ ਇਹਦੇ ਵਿੱਚ, ਪਰ ਇਹ ਸਿੰਗਲ ਆ।
ਓਕੇ।
ਜਿਹੜੀਆਂ ਚਾਰ ਪੰਜ ਬੈਟਰੀਆਂ ਭਾਜੀ, ਵੱਧ ਤੋਂ ਵੱਧ ਉਹ ਸਾਲ ਸਾਲ ਤੋਂ ਦੋ ਚਾਰ ਮਹੀਨੇ ਉੱਪਰ ਥੱਲੇ ਕੱਢ ਕੇ ਡੈੱਡ ਹੋ ਜਾਂਦੀਆਂ।
ਅੱਛਾ, ਉਹ ਡੈੱਡ ਹੋ ਜਾਂਦੀਆਂ।
ਉਸ ਤੋਂ ਬਾਅਦ ਫਿਰ ਦੁਬਾਰਾ ਜਿਸ ਬੰਦੇ ਨੇ ਉਹ ਗੱਡੀ ਲਈ ਹੋਵੇ ਸੋਲਾਂ ਤੋਂ ਸਤਾਰਾਂ ਹਜ਼ਾਰ ਰੁਪਈਆ ਦੁਬਾਰਾ ਲਗਾਉਣਾ ਪੈਂਦਾ, ਫਿਰ ਬੈਟਰੀਆਂ ਰਖਾਉਣੀਆਂ ਪੈਂਦੀਆਂ, ਫਿਰ ਸਾਲ ਸਵਾ ਸਾਲ ਬਾਅਦ ਉਹ ਡੈੱਡ ਹੋ ਜਾਂਦਾ।
ਜੀ, ਹਾਂ, ਇਹਦੇ ਬਾਰੇ ਵੀ ਲੋਕ ਗੱਲਾਂ ਗੱਲ ਕਰਦੇ ਨੇ ਕਿ ਜਦੋਂ ਅਸੀਂ ਬੈਟਰੀ ਵਾਲੀਆਂ ਲੈਂਦੇ ਹਾਂ ਸਕੂਟੀਆਂ ਤੇ ਕੁਛ ਟਾਈਮ ਪਾ ਕੇ ਨਾ ਤੇ ਉਹਨਾਂ ਦੀਆਂ ਜਿਹੜੀਆਂ ਬੈਟਰੀਆਂ ਉਹ ਖਰਾਬ ਹੋ ਜਾਂਦੀਆਂ, ਤੇ ਕਹਿੰਦੇ ਆ ਕਿ ਵੈਸੇ ਜਿੰਨੇ ਦੀ ਤੁਸੀਂ ਚੀਜ਼ ਲਈ ਆ ਓਨੇ ਪੈਸੇ ਫਿਰ ਦੁਬਾਰਾ ਤਿੰਨਾਂ ਸਾਲਾਂ ਬਾਅਦ ਨਵੇਂ ਪਏ ਨੇ। ਅੱਛਾ, ਇਹਦੇ ਵਿੱਚ ਫਿਰ ਇੱਕੋ ਹੀ battery ਹੈ?
ਇੱਕੋ ਹੀ battery ਆ ਜੀ, ਰਿਪੇਅਰੇਬਲ ਆ।
ਓਕੇ।
ਇਹਦੇ ਵਿੱਚ ਜਿਹੜਾ ਸੈੱਲ ਪੈਂਦਾ, ਮੰਨ ਲਓ ਪੰਜ ਤੋਂ ਸੱਤ ਸੌ ਰੁਪਏ ਦਾ ਇੱਕ ਸੈੱਲ, ਤੇ ਉਹ ਰਿਪੇਅਰ ਹੋ ਜਾਂਦਾ, ਨਵਾਂ ਪੈ ਦਿੰਦੇ ਆ।
ਠੀਕ ਹੈ,
ਤੇ ਜਿੱਦਾਂ ਇਹਦੀ ਐਵਰੇਜ ਘਟਦੀ ਆ, ਜਮਾਂ battery ਨਹੀਂ ਬੈਠ ਜਾਂਦੀ।
battery ਨਹੀਂ ਬੈਠ ਜਾਂਦੀ, ਜੇ ਸੈੱਲ ਖਰਾਬ ਹੋਇਆ, ਇਹ ਕਹਿਣ ਦਾ ਮਤਲਬ ਫਿਰ ਸੈੱਲ ਵੀ ਪੈਣਾ, ਜੇ ਇੱਕ ਸੈੱਲ ਖਰਾਬ ਹੋਇਆ ਤੇ ਇੱਕ ਪਊਗਾ, ਜੇ ਦੋ ਹੋਣਗੇ ਤਾਂ ਸੈੱਲ ਹੀ ਪੈਣੇ ਆ, ਤੇ battery ਫਿਰ ਲਾਈਫ ਲੌਂਗ ਚੱਲਦੀ।
ਜਾਂ ਇਹ ਕਰਾਉਣ ਦੀ ਜ਼ਰੂਰਤ। ਦੋ ਪੈਣਗੇ, ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਕਿਹੜੇ ਕਿਹੜੇ ਮਾਡਲ ਨੇ ਆਪਣੇ ਕੋਲ?
ਸਾਡੇ ਕੋਲ ਭਾਜੀ ਇਸ ਵੇਲੇ ਤਿੰਨ ਮਾਡਲ ਖੜੇ ਆ ਜੀ।
ਠੀਕ ਹੈ।
ਇਹ ਸਾਰਿਆਂ ਨਾਲੋਂ ਉੱਪਰ ਵਾਲਾ ਮਾਡਲ ਆ ਜੀ, ਟੌਪ ਮਾਡਲ ਆ ਜੀ।
ਇਹ ਸਭ ਤੋਂ ਟੌਪ ਮਾਡਲ? ਠੀਕ ਹੈ।
ਇਹ ਜਿੱਦਾਂ ਤਿੰਨ ਸਪੀਡਾਂ ਆ।
ਓਕੇ।
ਇਹਦੇ ਵਿੱਚ ਇੱਕ, ਦੋ, ਤਿੰਨ।
ਠੀਕ ਹੈ।
ਇਹ ਪਚਵੰਜਾ ਦੀ ਸਪੀਡ ਤੇ, ਪੰਜਾਹ ਤੋਂ ਪਚਵੰਜਾ ਦੀ ਸਪੀਡ ਤੇ ਚੱਲਦਾ ਜੀ।
ਅੱਛਾ, ਪੰਜਾਹ ਤੋਂ ਪਚਵੰਜਾ ਸਪੀਡ ਹੋਏਗੀ।
ਹਾਂਜੀ ਹਾਂਜੀ।
ਇਹ ਮੈਂ ਦੇਖ ਪਾ ਰਿਹਾ ਇੱਥੇ ਭਾਜੀ ਡਿਜੀਟਲ ਮੀਟਰ ਆਉਂਦਾ ਇਹਦੇ ਵਿੱਚ?
ਡਿਜੀਟਲ ਆ ਜੀ, ਡਿਜੀਟਲ ਆ।
ਇਹ ਡਿਜੀਟਲ ਮੀਟਰ ਆਉਂਦਾ। ਠੀਕ ਹੈ। ਤੇ ਹੋਰ ਕਿਹੜਾ ਮਾਡਲ ਹੈ ਭਾਜੀ ਆਪਣੇ ਕੋਲ?
ਇਹ ਆ ਭਾਜੀ, ਇਹਦੀਆਂ ਦੋ ਸਪੀਡਾਂ ਆ।
ਅੱਛਾ, ਇਹਦੀਆਂ ਦੋ ਸਪੀਡ।
ਹਾਂਜੀ।
ਇਹ ਸਪੀਡ ਦੇ ਅਕੋਰਡਿੰਗ ਮਾਡਲ?
ਸਪੀਡ ਦੇ ਅਕੋਰਡਿੰਗ ਮਾਡਲ ਆ ਜੀ।
ਚੱਲ ਮੈਂ ਦੇਖ ਰਿਹਾ ਇਹਦੀ ਸ਼ੇਪ ਬਹੁਤ ਵਧੀਆ ਆ ਇਹਦਾ ਜਿਹੜੀ ਆ।
ਸਪੀਡ ਆ।
ਹੁਣ ਤੁਸੀਂ ਮੈਨੂੰ ਦੋਨੇ ਮਾਡਲ ਦਿਖਾ ਕੇ ਹਟੇ ਹੋ, ਮਤਲਬ ਦੂਰੋਂ ਦੇਖ ਕੇ ਨਹੀਂ ਕਿਹਾ ਜਾ ਸਕਦਾ ਕਿ ਇਹ ਇਲੈਕਟ੍ਰਿਕ ਵਹੀਕਲ ਹੈਗੇ।
ਹਾਂਜੀ ਹਾਂਜੀ।
ਬਹੁਤ ਸੋਹਣੀਆਂ ਸ਼ੇਪ ਕੱਢੀਆਂ ਇਹਨਾਂ ਦੀਆਂ ਕੰਪਨੀ ਨੇ। ਅੱਛਾ, ਇਹ ਫਿਰ ਦੋ ਸਪੀਡ ਵਾਲੀ?
ਹਾਂਜੀ ਹਾਂਜੀ।
ਤੇ ਇਹਦੀ ਕਿੰਨੀ ਟੌਪ ਸਪੀਡ ਜਾਂਦੀ ਹੈ ਫਿਰ ਤੁਹਾਡੀ?
ਇਹਦੀ ਪੰਤਾਲੀ।
ਅੱਛਾ, ਇਹਦੀ ਪੰਤਾਲੀ ਆ।
ਹਾਂਜੀ ਹਾਂਜੀ।
ਤੇ ਉਹਦਾ ਭਾਜੀ ਫਿਰ ਪ੍ਰਾਈਸ ਦੱਸ ਦਿਓ ਨਾਲ ਨਾਲ ਨਾ ਅਸੀਂ।
ਭਾਜੀ ਇਹਦਾ ਸੱਤਰ ਕੁ ਹਜ਼ਾਰ ਰੁਪਈਆ ਹਾਂਜੀ ਹਾਂਜੀ।
ਇਹਦਾ ਪ੍ਰਾਈਸ ਹਜ਼ਾਰ ਰੁਪਇਆ ਪ੍ਰਾਈਸ ਹੈ। ਤੇ ਭਾਜੀ ਇਹਨਾਂ ਦੀਆਂ ਕਦੋਂ ਆਪਾਂ ਇਹਨੂੰ ਲੈਣਾ ਆ ਤੇ ਇਹਦਾ ਫਾਈਨਾਂਸ ਵਗੈਰਾ ਵੀ ਹੋ ਜਾਂਦਾ?
ਫਾਈਨਾਂਸ ਹਾਂਜੀ ਕਰਾ ਦੇਵਾਂਗੇ ਜੀ।
ਅੱਛਾ, ਫਾਈਨਾਂਸ ਅਵੇਲੇਬਲ ਹੈ।
ਹਾਂਜੀ, ਪੰਜਾਹ ਪਰਸੈਂਟ ਤੁਹਾਨੂੰ ਪੇਮੈਂਟ ਕਰਨੀ ਪੈਣੀ ਆ, ਬਾਕੀ ਮੈਂ ਫਾਈਨਾਂਸ ਕਰਾ ਦੇ।
ਤੇ ਇੱਕ ਮੈਨੂੰ ਦੱਸਿਓ ਕਿ ਇਹ ਨਾ ਆਰ ਸੀ ਦਾ ਕੋਈ ਹੁੰਦਾ, ਮੈਨੂੰ ਕੁਛ ਚੀਜ਼ ਕਲੀਅਰ ਨਹੀਂ ਹੈਗੀ ਉਹਦੇ ਬਾਰੇ ਕਿ ਆਰ ਸੀ ਇਹਨਾਂ ਦੀ ਕਿੱਦਾਂ ਬਣਦੀ?
ਆਰਸੀ ਭਾਜੀ ਉਹ ਉੱਪਰ ਵਾਲੇ ਮਾਡਲ, ਹੋਰ ਵੀ ਇਸ ਤੋਂ ਉੱਪਰ ਸਪੀਡ ਹੁੰਦੀ ਆ ਉਹਦੀ, ਤਦ ਆਰਸੀ ਆ।
ਤੇ ਤਾਂ ਆਰ ਸੀ ਬਣ
ਪਰ ਅੱਜ ਕੱਲ੍ਹ ਬੱਚਿਆਂ ਨੇ ਸਕੂਲ ਕਾਲਜ ਜਾਣਾ ਹੁੰਦਾ, ਉਹ ਵਿਚਾਰੇ ਕਿੱਥੋਂ ਬਣਾ ਸਕਣਗੇ, ਕਿਉਂਕਿ ਉਹਨਾਂ ਦੀ ਏਜ ਲਿਮਿਟ ਘੱਟ ਹੁੰਦੀ ਆ।
ਠੀਕ ਹੈ, ਇਹ ਲਿਮਿਟ ਘੱਟ, ਉਹਨਾਂ ਵਾਸਤੇ ਬੈਟਰ ਵੀ, ਉਹਨਾਂ ਵਾਸਤੇ ਵੀ ਇਹ ਹੈਗੀਆਂ।
ਉਹਨਾਂ ਵਾਸਤੇ ਬੈਟਰ ਆ। ਹਾਂਜੀ ਹਾਂਜੀ।
ਓਕੇ, ਸੋ ਇਹ ਬਿਨਾਂ ਆਰਸੀ ਤੋਂ ਹੀ,
ਬਿਨਾਂ ਆਰਸੀ, ਬਿਨਾਂ ਇੰਸ਼ੋਰੈਂਸ, ਬਿਨਾਂ ਲਾਇਸੈਂਸ।
ਮਤਲਬ ਉਹ ਵੀ ਇੰਸ਼ੋਰੈਂਸ ਦਾ ਵੀ ਖਰਚਾ ਇੱਥੇ ਬਚ ਜਾਂਦਾ। ਮੈਂ ਇਹ ਮੈਂਸ਼ਨ ਕਰਨਾ ਚਾਹੁੰਦਾ ਕਿ ਇੱਥੇ ਇੰਸ਼ੋਰੈਂਸ ਵੀ ਨਹੀਂ ਹੈਗੀ ਤੇ ਆਰਸੀ ਵੀ ਨਹੀਂ ਬਣਨੀ।
ਹਾਂਜੀ।
ਸੋ ਕਾਫੀ I think so profitable ਚੀਜ਼ ਹੈਗੀ ਆ। ਸੋ ਬਾਈ ਤੀਸਰਾ ਕਿਹੜਾ ਮਾਡਲ ਆਪਣੇ ਕੋਲ?
ਤੀਸਰਾ ਭਾਜੀ ਉਹ ਲਾਸਟ ਵਨ, ਹਾਂਜੀ ਹਾਂਜੀ ਹਾਂਜੀ।
ਇਹ ਵਾਈਟ ਵਾਲਾ। ਇਹ ਤਾਂ ਭਾਜੀ ਪੂਰੀ ਐਕਟਿਵਾ ਹੀ ਲੱਗ ਰਹੀ ਹੈ ਦੇਖਣ ਨੂੰ ਤਾਂ।
ਬਿਲਕੁਲ ਜੀ।
ਅੱਛਾ ਭਾਜੀ, ਇਹ ਇਹਦਾ ਇਹਦੇ ਬਾਰੇ ਮੈਨੂੰ ਦੱਸੋ ਫਿਰ ਇਹਦਾ ਕੀ ਪ੍ਰਾਈਸ ਹੈਗਾ ਭਾਜੀ?
ਇਹਦਾ ਭਾਜੀ ਬਾਹਰ ਤਰੇਹਠ ਹਜ਼ਾਰ ਰੁਪਈਆ ਪ੍ਰਾਈਸ ਹੈਗਾ ਜੀ।
ਅੱਛਾ, ਇਹਦਾ ਬਾਹਰ ਤਰੇਹਠ ਹਜ਼ਾਰ ਰੁਪਏ।
ਹਾਂਜੀ।
ਠੀਕ ਹੈ। ਤੇ ਇਹਦੀਆਂ ਕੀ ਸਪੀਡ ਹੈਗੀ ਆ?
ਇਹਦੀ ਹੈਗੀ ਪੈਂਤੀ ਕੁ।
ਅੱਛਾ, ਇਹਦੀ ਪੈਂਤੀ ਦਾ ਪੈਂਤੀ ਦੀ ਸਪੀਡ ਹੈ ਜੀ। ਠੀਕ ਹੈ। ਇਹ ਭਾਜੀ ਹੁਣ ਮੈਨੂੰ ਇਹ ਦੱਸੋ ਫਿਰ ਇਹਦੀ ਜਿਹੜੀ ਗਰੰਟੀ ਹੁੰਦੀ ਆ, ਵਾਰੰਟੀ ਹੁੰਦੀ ਹੈ, ਉਹਦਾ ਕੀ ਸਿਸਟਮ ਹੈ ਇਹਨਾਂ ਇਹਨਾਂ ਗੱਡੀਆਂ ਦਾ?
ਇਹਦੀ ਭਾਜੀ ਜਿਹੜੀ ਗਰੰਟੀ ਆ ਨਾ ਜੀ, ਗਰੰਟੀ ਨਹੀਂ ਹੁੰਦੀ, ਜਿਹੜੀ ਲਿਥੀਅਮ battery ਹੁੰਦੀ ਉਹਦੀ ਵਾਰੰਟੀ ਹੁੰਦੀ ਆ।
ਉਹਦੀ ਵਾਰੰਟੀ।
ਇਹ ਵੀ ਤਿੰਨ ਸਾਲ ਦੀ ਵਾਰੰਟੀ ਆ ਜੀ। ਮੋਟਰ ਕੰਟਰੋਲਰ ਦੀ ਤੇ ਛੇ ਮਹੀਨੇ, ਸਾਲ ਸਾਲ ਇਦਾਂ ਕਰਕੇ ਆਉਂਦੀ, ਸਾਲ ਦੀ ਆ ਵੈਸੇ ਇਹਦੀ।
ਸੋ ਫਿਰ ਜਦੋਂ ਆਪਾਂ ਇਹਨੂੰ ਚਾਰਜ ਕਰਨਾ, ਠੀਕ ਹੈ, ਕਸਟਮਰ ਲੈ ਗਿਆ, ਉਹ ਫਿਰ ਇਹਨੂੰ ਆਪਣੇ ਘਰ ਵਾਲੀ ਨਾਰਮਲ ਬਿਜਲੀ ਤੇ ਵੀ ਚਾਰਜ ਕਰ ਸਕਦੇ ਆ ਕਿ ਜਾਂ ਕੋਈ ਇਹਦੇ ਵਾਸਤੇ ਸਪੈਸ਼ਲ ਆਪਾਂ ਨੂੰ ਪਾਵਰ ਲੈਣੀ ਪੈਂਦੀ ਹੈ?
ਨਹੀਂ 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 ਜੀ, ਘਰ ਵਾਲੀ ਬਿਜਲੀ ਤੇ, ਘਰ ਨੋਰਮਲ ਵੀ ਜਿਹੜੀ ਤੇ ਚਾਰਜ ਹੋਣੀ ਆ।
ਨਾਰਮਲ ਬਿਜਲੀ ਤੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਇਹਨੂੰ ਇੱਕ ਜਦੋਂ ਆਪਾਂ ਨੂੰ ਚਾਰਜ ਕਰਦੇ ਆ ਭਾਜੀ, ਕਿੰਨਾ ਕੁ ਟਾਈਮ ਲੈ ਜਾਂਦੀ ਹੈ ਚਾਰਜ?
ਭਾਜੀ ਇਹ ਸਾਢੇ ਤੋਂ ਤਿੰਨ ਤੋਂ ਚਾਰ ਘੰਟੇ, ਸਾਡੇ ਟਾਈਮ ਤੇ ਸਾਢੇ ਤਿੰਨ ਚਾਰ ਘੰਟੇ ਵਿੱਚ ਚਾਰਜ ਹੋ ਜਾਂਦਾ।
ਸਾਢੇ ਤਿੰਨ ਚਾਰ ਘੰਟੇ ਨੂੰ ਲਾ ਕੇ ਛੱਡ ਦੋ ਤੇ ਇਹ ਚਾਰਜ ਤੇ।
ਹਾਂਜੀ ਹਾਂਜੀ।
ਇਹ ਇਹ ਕਿੰਨਾ ਟਾਈਮ ਜਿਹੜਾ ਆ ਇਹ ਕੱਢਦੀ ਹੈ?
ਇਹ ਦੇਖੋ ਜੀ ਸੱਠ ਤੋਂ ਸੱਤਰ ਕਿਲੋਮੀਟਰ ਹੁੰਦਾ, ਉਹ ਸੱਤਰ ਕਹਿੰਦੇ, ਆਪਾਂ ਸੱਠ ਤੋਂ ਸੱਤਰ ਦੇ ਵਿੱਚ ਵਿੱਚ ਹੀ ਕਹੀਦਾ ਆ।
ਸੱਠ ਸੱਤਰ ਕਿਲੋਮੀਟਰ ਇਹ ਚੱਲ ਜਾਂਦਾ।
ਹਾਂਜੀ।
ਅੱਛਾ ਭਾਜੀ, ਇੱਥੇ ਇਹ ਹੈ ਕਿ ਜਿੱਦਾਂ ਹੁਣ ਆਪਾਂ ਇੱਕ ਵਾਰੀ ਨੂੰ ਚਾਰਜ ਕਰ ਲਿਆ, ਮੈਂ ਕਿਤੇ ਨਹੀਂ ਗਿਆ, ਖੜੀ ਰਹੀ, ਇਹ ਉਹ battery ਡਰੇਨ ਵੀ ਹੋ ਜਾਂਦੀ ਹੈ, ਆਪਣੇ ਆਪ ਖਤਮ ਹੁੰਦੀ ਹੈ?
ਨਹੀਂ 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 ਨਹੀਂ, ਇੱਦਾਂ ਇੱਦਾਂ ਨਹੀਂ ਕੋਈ
ਕਿ ਕੋਈ ਇਸ਼ੂ ਨਹੀਂ ਹੈਗਾ?
ਕੋਈ ਇਸ਼ੂ ਨਹੀਂ ਹੈਗਾ।
ਠੀਕ।
ਅੱਛਾ, ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਜਿਹੜੀ ਲੈਡ ਐਸਿਡ ਆ ਉਹਨਾਂ ਬੈਟਰੀਆਂ ਨੂੰ ਸੱਤ ਤੋਂ ਅੱਠ ਘੰਟੇ ਲੱਗਦੇ ਆ ਜੀ ਚਾਰਜ ਹੋਣ ਨੂੰ।
ਹਾਂਜੀ,
ਜਿਹੜੀ ਲਿਥੀਅਮ battery ਆ ਇਹੀ ਜਲਦੀ ਚਾਰਜ ਹੁੰਦੀ ਆ।
ਅੱਛਾ, ਇਹ ਜਲਦੀ ਚੱਲਦੀ।
ਹਾਂਜੀ ਹਾਂ। ਇੱਕ ਹੋਰ ਆ, ਜਿਨ੍ਹਾਂ ਲੋਕਾਂ ਨੇ ਹਲਕੀਆਂ ਗੱਡੀਆਂ ਲਈਆਂ, ਹਲਕੀਆਂ ਗੱਡੀਆਂ ਲੈਂਦੇ ਆ, ਕੋਈ ਪੱਚੀ ਹਜ਼ਾਰ ਦੀ, ਕੋਈ ਤੀਹ ਹਜ਼ਾਰ ਦੀ, ਕੋਈ ਪੈਂਤੀ ਹਜ਼ਾਰ ਦੀ, ਚਾਹੇ ਉਹ ਲੈਡ ਐਸਿਡ battery ਹੋਵੇ ਚਾਹੇ ਲਿਥੀਅਮ ਹੋਵੇ, ਉਹ ਫਟਣੀ ਫਟਣੀ ਆ।
ਹਾਂਜੀ, ਹਾਂਜੀ, ਠੀਕ ਹੈ, ਉਹ ਫਟਣੀ ਫਟਣੀ
ਫਟਣੀ ਫਟਣੀ ਆ ਉਹ।
ਓਕੇ, ਸੋ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਿਆ ਜਾਵੇ ਜਦੋਂ ਤੁਸੀਂ ਚੀਜ਼ ਖਰੀਦਣੀ ਹੈ, ਖਰੀਦਣ ਜਾਣਾ ਆ ਜਾਂ ਚੀਜ਼ ਖਰੀਦਣੀ ਆ। ਇੰਟਰਨੈਟ ਤੇ ਵੀ ਉਹਦੇ ਬਾਰੇ ਪੂਰੀ ਇਨਫੋਰਮੇਸ਼ਨ ਹੁੰਦੀ ਹੈ ਤੇ ਕੰਪਨੀ 'ਚ ਜਾ ਕੇ ਵੀ ਤੁਸੀਂ, ਜਿੱਦਾਂ ਅਸੀਂ ਭਾਈ ਨੂੰ ਪੁੱਛਦੇ ਹਾਂ, ਤੁਸੀਂ ਜੀ ਕੰਪਨੀ 'ਚ ਜਾ ਕੇ ਨਾ ਉਹਦੀ ਪੂਰੀ ਇਨਫੋਰਮੇਸ਼ਨ ਲੈਣੀ ਆ।
ਏਵਨ ਕੰਪਨੀ ਨੇ ਭਾਜੀ ਇਹ 'ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਹੈ।
ਠੀਕ ਹੈ।
ਇਹਦੀਆਂ ਜਿਵੇਂ ਡਿਸਕ ਬ੍ਰੇਕ ਹੋ ਗਈ।
ਹਾਂਜੀ, ਅੱਛਾ, ਇਹਨੂੰ ਡਿਸਕ ਬ੍ਰੇਕ ਆਉਂਦੀ।
ਡਿਸਕ ਬ੍ਰੇਕ ਆ, ਉਹ ਸੈਂਟਰ ਲੋਕਿੰਗ ਆ।
ਅੱਛਾ, ਸੈਂਟਰ ਲੋਕਿੰਗ ਵੀ ਆਉਂਦੀ ਹੈ ਉਹਦੇ?
ਹਾਂਜੀ ਹਾਂਜੀ ਹਾਂਜੀ।
ਓਕੇ, ਜਿੱਦਾਂ ਉਹ ਨਾਰਮਲ ਉੱਦਾਂ ਪਹਿਲਾਂ ਲੈਂਦੇ ਸੀ ਵਗੈਰਾ ਐਕਟਿਵਾ ਵਗੈਰਾ, ਉਹਨਾਂ ਤੇ I think so ਉਹਦੇ ਵਿੱਚ ਨਹੀਂ ਸੀ।
ਉਹਦੇ ਵਿੱਚ ਨਹੀਂ, ਇਹਦੇ ਵਿੱਚ ਹੈਗੀ ਆ, ਸੈਂਟਰ ਲੋਕਿੰਗ ਆ।
ਠੀਕ ਹੈ।
ਠੀਕ ਹੈ ਜੀ। ਜੇਕਰ ਕੋਈ ਗੱਡੀ ਚੋਰੀ ਕਰੇ ਤੇ ਇਹਦਾ ਅਲਾਰਮ ਵੱਜਣਾ ਸ਼ੁਰੂ ਹੋ ਜਾਣਾ ਆ।
ਅੱਛਾ, ਸੇਮ ਗੱਡੀ ਦਾ ਹੁੰਦਾ।
ਇੱਕ ਹੋਰ ਵੱਡੀ ਗੱਲ ਆ, ਲੌਕ ਕੀਤੀ ਉਹ ਗੱਡੀ, ਇਹਦੇ ਦੋਨੇ ਚੱਕੇ ਲੌਕ ਹੋ ਜਾਣੇ ਆ, ਰੇੜ ਕੇ ਨਹੀਂ ਲੈ ਕੇ ਜਾ ਸਕਦੇ।
ਹਾਂਜੀ। ਅੱਛਾ, ਕੋਈ ਮਤਲਬ ਚੋਰੀ ਦਾ ਵੀ ਉਹਨਾਂ ਨੇ ਪੂਰਾ ਧਿਆਨ ਰੱਖਿਆ ਗਿਆ।
ਪੂਰਾ ਧਿਆਨ ਦਿੱਤਾ ਜੀ ਉਹਨਾਂ ਨੇ।
ਠੀਕ ਹੈ, ਜਦੋਂ ਇਹਨੂੰ ਲੌਕ ਕਰ ਦਿੱਤਾ ਆਪਾਂ ਤੇ ਇਹਦੇ ਜਿਹੜੇ ਦੋਨੋਂ ਚੱਕੇ ਨੇ ਉਹ ਦੋਨੇ ਲੌਕ ਇਹਨੂੰ ਜਿੱਦਾਂ ਧੱਕ ਕੇ ਵੀ ਅੱਗੇ ਪਿੱਛੇ
ਦੋਨੇ ਲੌਕ ਹੋ ਜਾਣ। ਤੋਰ ਕੇ ਲੈ ਕੇ ਜਾ, ਹਾਂ, ਚੱਕ ਕੇ ਲੈ ਕੇ ਲੈ ਜਾਂਦਾ ਲੈ ਜਾਵੇ, ਪਰ ਤੋਰ ਕੇ ਨਹੀਂ ਲੈ ਕੇ ਜਾ ਹਾਂਜੀ।
ਤੋਰ ਕੇ ਨਹੀਂ ਲੈ ਕੇ
ਔਰ ਆਪਾਂ ਇਹਦੇ ਨਾਲ ਸਮਾਨ ਦਿੰਦੇ ਆ ਜੀ, ਮਿਰਰ ਦਿੰਦੇ ਆ, ਚਾਰਜਰ ਦਿੰਦੇ ਆ।
ਉਹ ਠੀਕ ਹੈ। ਠੀਕ ਹੈ।
ਠੀਕ ਆ ਜੀ।
ਉਹ ਅਸੈਸਰੀ ਦਾ ਪਾਰਟ ਹੈਗਾ ਆ।
ਹਾਂ ਹਾਂਜੀ। ਤੇ ਜਿਹੜੀ ਅਸੈਸਰੀ ਆ, ਉਹਦਾ ਅਲੱਗ ਆ।
ਹਾਂਜੀ, ਉਹ ਸਰ ਜੇ ਹੋਰ ਕੁਝ ਕਿਸੇ ਨੇ ਆਪਣੇ ਵੱਲੋਂ ਲਵਾਉਣਾ ਜੀ,
ਹਾਂ, ਅਸੈਸਰੀ ਲਵਾਉਣੀ ਆ ਉਹਦੇ ਐਕਸਟਰਾ ਚਾਰਜਿਸ ਆ।
ਤੇ ਭਾਜੀ ਤੁਸੀਂ ਹੋਰ ਫਿਰ ਕੀ ਸਰਵਿਸ ਦਿੰਦੇ ਹੋ ਇਹਦਾ, ਕੁਛ ਰਿਪੇਅਰ ਸਰਵਿਸ?
ਰਿਪੇਅਰ ਦੀ ਭਾਜੀ, ਹਾਂ, ਜੇ ਕੋਈ ਪ੍ਰੋਬਲਮ ਆ ਜਾਵੇ, ਜੇ ਇਹ ਵੀ ਪ੍ਰੋਬਲਮ ਹੋਵੇ ਤੇ ਉਹ ਆਪਾਂ ਰਿਪੇਅਰ ਕਰਾ ਕੇ ਦੇ ਦਈਦੀ ਆ।
ਰਿਪੇਅਰ ਕਰਾ ਦੇ।
ਹਾਂਜੀ। ਸਿਰਫ ਜਿਹੜੀਆਂ ਸਰਵਿਸਾਂ, ਦੋ ਸਰਵਿਸਾਂ ਅਸੀਂ ਫ੍ਰੀ ਕਰਾ ਕੇ ਦੇ ਦੀਆਂ।
ਦੋ ਸਰਵਿਸਾਂ ਫ੍ਰੀ ਦਿੰਦੇ?
ਦੋ ਸਰਵਿਸਾਂ ਫ੍ਰੀ ਆ।
ਠੀਕ ਹੈ।
ਸਿਰਫ ਉਹਨਾਂ ਨੂੰ ਲੇਬਰ ਦੇ ਪੈਸੇ ਨਹੀਂ ਲਈਦੇ, ਬਾਕੀ ਜੇ ਕੋਈ ਉੱਦਾਂ ਦਾ ਸਮਾਨ ਹੋਵੇ ਉਹਦੇ ਚਾਰਜਿਸ ਲੱਗਦੇ ਆ।
ਇਹਦੇ ਭਾਜੀ ਮੈਂ ਦੇਖਿਆ ਕਿ ਆਪਣੇ ਕੋਲ ਤੁਸੀਂ ਈ ਰਿਕਸ਼ਾ ਵੀ ਸੇਲ ਕਰ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ, ਉਹਦੇ ਬਾਰੇ ਥੋੜੀ ਬਹੁਤੀ ਮੈਨੂੰ ਇਨਫੋਰਮੇਸ਼ਨ ਦਿਓ ਉਹਦੇ ਬਾਰੇ ਵੀ।
ਈ ਰਿਕਸ਼ਾ ਭਾਜੀ ਪਹਿਲੇ ਮੈਂ ਲੈਡ ਐਸਿਡ ਹੀ ਸੇਲ ਕਰਦਾ ਹੁੰਦਾ ਸੀਗਾ ਜੀ।
ਠੀਕ ਹੈ।
ਉਹਦੇ ਵਿੱਚ ਭਾਜੀ ਪ੍ਰੋਬਲਮ ਇਹ ਆਉਂਦੀ ਸੀਗੀ ਕਿ ਜਿੱਦਾਂ ਆਪਾਂ ਕਸਟਮਰ ਨੂੰ ਦੇਤਾ, ਸਵਾ ਸਾਲ ਡੇਢ ਸਾਲ ਦੇ ਉਹਨਾਂ ਨੇ ਚਲਾਇਆ, ਉਸ ਤੋਂ ਬਾਅਦ ਉਹਦੀਆਂ ਬੈਟਰੀਆਂ ਪ੍ਰੋਬਲਮ ਆਉਣ ਲੱਗ ਪੈਂਦੀ ਆ, ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਇੰਨੀ ਹੁੰਦੀ, ਨੌਲੇਜ ਕਰਕੇ ਉਹ ਪ੍ਰੋਬਲਮ ਆਉਂਦੀ ਆ।
ਹਾਂਜੀ, ਠੀਕ ਹੈ।
ਉਹਨਾਂ ਨੂੰ ਪਾਣੀ ਪਾਉਣ ਦਾ ਨਹੀਂ ਪਤਾ ਹੁੰਦਾ ਕਿ ਕਿੰਨਾ ਪਾਣੀ ਪਾਉਣਾ, ਕਿੰਨਾ ਨਹੀਂ ਪਾਉਣਾ।
ਓਕੇ।
ਉਸ ਕਰਕੇ ਉਹਨਾਂ ਨੂੰ ਪ੍ਰੋਬਲਮ ਆਉਣ ਲੱਗ ਪੈਂਦੀ। ਇਸ ਕਰਕੇ ਹੁਣ ਮੈਂ ਉਹ ਵੀ ਲਿਥੀਅਮ ਬੈਟਰੀ ਵਾਲੇ ਈ ਰਿਕਸ਼ਾ ਵੇਚ ਰਿਹਾ ਜੀ ਸਾਰੇ।
ਅੱਛਾ, ਇਹ ਜਿਹੜਾ ਹੁਣ ਈ ਰਿਕਸ਼ਾ ਹੈ ਇਹ ਵੀ ਲਿਥੀਅਮ ਬੈਟਰੀ ਦਾ ਹੀ ਆ?
ਲਿਥੀਅਮ ਬੈਟਰੀ ਦਾ।
ਸੋ ਜੇ ਜਿੰਨੀ ਕੁ ਮੈਨੂੰ ਸਮਝ ਲੱਗੀ ਕਿ ਇਹਦਾ ਮਤਲਬ ਹੈ ਵੀ ਇਹਦੇ ਵਿੱਚ ਫਿਰ ਇੱਕੋ ਬੈਟਰੀ ਹੋਏਗੀ?
ਇਹਦੇ ਵਿੱਚ ਵੀ ਇੱਕੋ ਬੈਟਰੀ ਹੈ।
ਇਹਦੇ ਵਿੱਚ ਵੀ ਇੱਕੋ ਠੀਕ ਹੈ।
ਬੈਟਰੀ, ਸਿੰਗਲ ਬੈਟਰੀ।
ਇਹ ਭਾਜੀ ਫਿਰ ਇਹਦਾ ਕੀ ਕੋਸਟ ਹੈ? ਇਹਦੇ ਵੀ ਵੱਖਰੇ ਵੱਖਰੇ ਕੋਈ ਮਾਡਲ ਹੈ?
ਭਾਜੀ ਅਲੱਗ-ਅਲੱਗ ਰੇਟ ਹੁੰਦੇ ਆ, ਕੋਈ ਇੱਕ ਸੱਠ, ਕੋਈ ਇੱਕ ਸੱਤਰ, ਇੱਕ ਅੱਸੀ, ਦੋ ਲੱਖ ਤੋਂ ਵੀ ਉੱਪਰ ਹੈਗਾ, ਚਾਰ ਚਾਰ ਲੱਖ ਰੁਪਏ ਤੱਕ ਇਹਦਾ ਮਾਡਲ।
ਠੀਕ ਹੈ। ਠੀਕ। ਅੱਛਾ, ਚਾਰ ਲੱਖ ਰੁਪਏ ਤੱਕ ਹੈਗੇ ਸਾਰੇ ਇਲੈਕਟ੍ਰਿਕ ਹੀ?
ਹਾਂਜੀ, ਹੈਗੇ ਸਾਰੇ।
ਤੇ ਜਿਵੇਂ ਆਪਾਂ ਗੱਲ ਕੀਤੀ ਹੈ ਵੀ ਜਿਵੇਂ ਇਹਨੂੰ ਚਾਰਜ ਕਰਨਾ ਘਰ ਦੇ ਪਾਵਰ ਤੋਂ, ਠੀਕ ਹੈ, ਉਵੇਂ ਹੀ ਇਹਨੂੰ ਚਾਰਜ ਕਰਨਾ ਪੈਂਦਾ?
ਹਾਂਜੀ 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 ਬਿਲਕੁਲ ਜੀ। ਈ ਰਿਕਸ਼ਾ ਵੀ ਸੇਮ ਹੀ ਚਾਰਜ ਉੱਦਾਂ ਹੀ ਹੋਣਾ ਆ ਜਿੱਦਾਂ ਆਪਾਂ ਇਹਨੂੰ ਕਰੀਦਾ ਆ।
ਠੀਕ ਹੈ।
ਠੀਕ ਹੈ ਜੀ।
ਉਹਦੇ ਵਿੱਚ ਵੀ ਇਹੀ ਆ ਵੀ ਜਿਹੜੇ ਲੈਡ ਐਸਿਡ ਆ, ਉਹਨੂੰ ਅੱਠ ਅੱਠ ਨੌ ਨੌ ਘੰਟੇ, ਦਸ ਦਸ ਘੰਟੇ ਵੀ ਲੱਗ ਜਾਂਦੇ ਚਾਰਜ ਕਰਨ।
ਓਕੇ।
ਇਹ ਸਾਢੇ ਤਿੰਨ ਚਾਰ ਘੰਟਿਆਂ ਵਿੱਚ ਪੂਰੀ ਚਾਰਜ ਹੋ ਜਾਂਦੀ।
ਸਾਢੇ ਤਿੰਨ ਚਾਰ ਘੰਟਿਆਂ 'ਚ ਇਹ ਵੀ ਚਾਰਜ ਹੋ ਜਾਂਦੀ?
ਫੁੱਲ ਚਾਰਜ ਹੋ ਜਾਂਦੀ।
ਤੇ ਫਿਰ ਭਾਜੀ ਕਿੰਨਾ ਟਾਈਮ ਇਹ ਚੱਲਦੀ ਹੈ, ਕਿੰਨਾ ਟਾਈਮ ਕੱਟਦਾ ਜਦੋਂ ਇੱਕ ਵਾਰੀ ਆਪਾਂ ਨੂੰ ਚਾਰਜ ਕਰ ਲੈਂਦੇ, ਕਿੰਨੀ ਦੇਰ ਯੂਜ਼ ਕਰ?
ਇਹ ਭਾਜੀ ਚੱਲਦੀ ਹੈਗੀ ਆ ਸੌ ਆਪਾਂ ਕਹਿੰਦੇ ਆ ਜਿਹੜੇ ਕਸਟਮਰ ਨੂੰ, ਉੱਦਾਂ ਚੱਲਦੀ ਸੌ, ਇੱਕ ਸੌ ਵੀਹ, ਇੱਕ ਸੌ ਪੱਚੀ, ਤੀਹ।
ਅੱਛਾ, ਇੰਨੀ
ਇੰਨੀ ਚੱਲਦੀ ਹੈ। ਜੋ ਥੋੜ੍ਹੇ ਜਿਹੇ ਹੋਰ ਫਾਲਤੂ ਪੈਸੇ ਲਗਾ ਲੈਣ, ਡੇਢ ਡੇਢ ਸੌ ਕਿਲੋਮੀਟਰ ਵਾਲੀ ਵੀ ਹੈਗੀ ਆ।
ਠੀਕ ਹੈ, ਤੇ ਭਾਜੀ ਇਹਦੇ ਵਿੱਚ ਫਿਰ ਤੁਸੀਂ ਫਾਈਨਾਂਸ ਦੀ ਹੈਲਪ ਕਰਦੇ ਆ ਜੇ ਕੋਈ?
ਹਾਂਜੀ ਹਾਂਜੀ, ਫਾਈਨਾਂਸ ਦੀ ਵੀਹ ਪਰਸੈਂਟ ਸਾਨੂੰ ਇਹ ਪੈਸੇ ਪਹਿਲੇ ਦੇ ਦੇਣ, ਉਸ ਤੋਂ ਬਾਅਦ ਆਪਾਂ ਬਾਕੀ ਫਾਈਨਾਂਸ ਕਰਾ ਦੇ।
ਠੀਕ ਹੈ, ਜਦੋਂ ਭਾਜੀ ਕਸਟਮਰ ਆਪਣੇ ਕੋਲ ਲੈਣ ਆਉਂਦਾ ਆ, ਜਿੱਦਾਂ ਤੁਸੀਂ ਇਹਦਾ ਦੱਸਿਆ ਵੀ ਆਰਸੀ ਨਹੀਂ ਬਣਦੀ, ਹੁਣ ਤੁਸੀਂ ਇਹਦੇ ਬਾਰੇ ਵੀ ਦੱਸ ਦਿਓ ਕਿ ਇਹਦੀ ਆਰਸੀ ਦਾ ਕੀ ਸੀਨ ਆ।
ਭਾਜੀ ਇਹ ਹਾਂਜੀ, ਈ ਰਿਕਸ਼ਾ ਦੀ ਆਰਸੀ ਔਰ ਇੰਸ਼ੋਰੈਂਸ ਇਨਕਲੂਡ ਆ, ਅਸੀਂ ਆਪ ਬਣਾ ਕੇ ਦੇਣੀ ਆ।
ਇਹਦੀ ਆਰਸੀ ਬਣਦੀ ਆ? ਇਹ ਤੁਸੀਂ ਆਪ ਬਣਾ ਕੇ ਦੇਣਾ ਆ ਆਰਸੀ ਤਾਂ ਠੀਕ ਹੈ।
ਇੰਸ਼ੋਰੈਂਸ? ਹਾਂਜੀ। ਤੇ ਔਰ ਸਾਡਾ ਇੱਥੇ ਸਰਵਿਸ ਸੈਂਟਰ ਵੀ ਹੈਗਾ।
ਠੀਕ ਹੈ।
ਇਲੈਕਟ੍ਰਿਕ ਸਕੂਟਰ ਔਰ ਈ ਰਿਕਸ਼ੇ ਦੇ ਆਪਾਂ ਸਰਵਿਸ ਸੈਂਟਰ ਇੱਥੇ ਆਪਣੇ ਕੋਲ।
ਓਕੇ ਠੀਕ ਹੈ।
ਸਾਡੇ ਕੋਲ ਮਕੈਨਿਕ ਆ ਬਕਾਇਦਾ, ਬਾਹਰ ਲੱਗੇ ਹੋਏ ਭਾਈ ਸਾਹਿਬ ਇਸ ਵੇਲੇ ਵੀ।
ਓਕੇ, ਠੀਕ ਹੈ।
ਈਸਟਮੈਨ ਦੀਆਂ ਬੈਟਰੀਆਂ ਵੀ ਆਪਾਂ ਸਪਲਾਈ ਦੇਈਦੀਆਂ ਜੀ।
ਠੀਕ ਹੈ।
ਸਾਡੇ ਜਿਹੜਾ ਕਸਟਮਰ ਆਉਂਦਾ ਆ, ਭਾਈ ਸਾਨੂੰ ਬੈਟਰੀਆਂ ਪਾ ਦਿਓ, ਆਪਾਂ ਉਹ ਵੀ ਉਹਨਾਂ ਸਪਲਾਈ ਦੇ ਦੀਆਂ ਜਾਂ ਉਹਨਾਂ ਪਵਾ ਕੇ ਦੇ ਦਈਦੀਆਂ।
ਠੀਕ ਹੈ। ਸੋ ਬੈਟਰੀਆਂ ਵੀ ਨਾਲ ਸੇਲ ਕਰ ਰਹੇ ਹੋ? ਹਾਂ, ਬੈਟਰੀਆਂ ਭਾਜੀ ਪਾਰਟਸ ਵੀ ਨਾਲ ਕਰ ਰਹੇ ਹੋ ਸੇਲ?
ਹਾਂਜੀ ਹਾਂਜੀ, ਸਪੇਅਰ ਪਾਰਟਸ ਵੀ ਹੈਗਾ ਜੀ ਪਿਛਲੇ ਪਾਸੇ।
ਸਪੇਅਰ ਪਾਰਟਸ ਵੀ ਨਾਲ
ਆਪਾਂ ਰੱਖੇ ਹੋਏ ਆ।
ਠੀਕ ਆ। ਸੋ ਜੇ ਤੁਸੀਂ ਦੇਖਿਆ ਕਿ ਕਪੂਰਥਲੇ 'ਚ ਬਹਿ ਕੇ ਵੀ ਸਾਡਾ ਭਾਜੀ ਬਹੁਤ ਜ਼ਿਆਦਾ ਹੈਲਪ ਵੀ ਮੈਂ ਕਹਿ ਸਕਦਾ ਕਿ ਕਿਉਂਕਿ ਜੇ ਤੁਸੀਂ ਕਿਸੇ ਨੇ ਇੱਕ ਛੋਟਾ ਬਿਜ਼ਨਸ ਸ਼ੁਰੂ ਕਰਨਾ, ਵੀਰ ਕੋਲ ਪੈਸੇ ਨਹੀਂ ਵੀ ਹੈਗੇ, ਸੋ ਥੋੜ੍ਹੇ ਜਿਹੇ ਪੈਸੇ ਦੇ ਕੇ ਉਹ ਆਪਣੀ ਇੱਕ ਗੱਡੀ ਲੈ ਸਕਦਾ ਤੇ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਕੰਮ ਕਰਨ ਵਾਸਤੇ ਆਪਣਾ ਕੰਮ ਨਵਾਂ ਸ਼ੁਰੂ ਕਰ ਸਕਦਾ। ਸੋ ਦੇਖਣ ਵਾਲੇ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ, ਤੁਸੀਂ ਇੱਥੇ ਲਾਡੀ ਭਾਜੀ ਕੋਲ ਜ਼ਰੂਰ ਆਓ। ਬਹੁਤ ਨੇਕ ਇਨਸਾਨ ਵੀ ਨੇ, ਸਾਡਾ ਵੱਡਾ ਭਰਾ ਵੀ ਹੈ। ਤੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਭਾਜੀ ਕੋਲ ਆਓ ਤੇ ਇੱਥੇ ਆਣ ਕੇ ਇਹਨਾਂ ਦੀ ਇੱਕ ਵਾਰੀ ਸਰਵਿਸ ਲਓ, ਆਣ ਕੇ ਆਪ ਦੇਖੋ, ਚੀਜ਼ ਨੂੰ ਦੇਖੋ, ਇਹਨਾਂ ਦੀਆਂ ਗੱਡੀਆਂ ਦੇਖੋ, ਇਹ ਵੀਰ ਨੂੰ ਮਿਲੋ ਜ਼ਰੂਰ, ਇਹਦੇ ਵਿੱਚ ਤੁਹਾਡੀ ਹੈਲਪ ਹੋਏਗੀ। ਸੋ ਭਾਜੀ ਦੇ ਨਾਲ ਅੱਜ ਗੱਲਬਾਤ ਕਰਕੇ ਮੈਨੂੰ ਵੀ ਕਾਫੀ ਇਨਫੋਰਮੇਸ਼ਨ ਮਿਲੀ ਹੈ। ਮੈਂ ਆਸ ਕਰਦਾ ਹਾਂ ਤੁਹਾਨੂੰ ਵੀ ਕਾਫੀ ਇਨਫੋਰਮੇਸ਼ਨ ਮਿਲੀ ਹੋਵੇਗੀ ਕਿ ਇਲੈਕਟ੍ਰਿਕ ਸਕੂਟੀਆਂ ਦਾ ਜਿਹੜਾ ਇਹ ਦੌਰ ਚੱਲ ਰਿਹਾ, ਇਹ ਯੁੱਗ ਆਇਆ ਆ, ਇਹਦੇ ਵਿੱਚ ਕੀ ਇਹਦੇ ਪ੍ਰੋਜ਼ ਐਂਡ ਕੌਨਸ ਨੇ, ਸਾਨੂੰ ਇਹ ਲੈਣੀ ਚਾਹੀਦੀ, ਨਹੀਂ ਲੈਣੀ ਚਾਹੀਦੀ, ਕੀ ਸਾਨੂੰ ਇਹ ਕੋਸਟ ਕਰਦੀ ਹੈ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਇਦਾਂ ਦੀਆਂ ਨਵੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।